ਤਰਨਤਾਰਨ ਵਿਖੇ ਪੁਲਿਸ ਕਰਮਚਾਰੀਆਂ ਵੱਲੋਂ ਇੱਕ ਔਰਤ ਦੇ ਨਾਲ ਕੀਤੀ ਗਈ ਦਰਿੰਦਗੀ ਦਾ ਮਾਮਲਾ ਹਾਲੇ ਠੰਡਾ ਵੀ ਨਹੀਂ ਹੋਇਆ ਸੀ ਕਿ ਬੁੱਧਵਾਰ ਨੂੰ ਜੰਡਿਆਲਾ ਵਿਖੇ ਇੱਕ ਪੁਲਿਸ ਵਾਲੇ ਨੇ ਇੱਕ ਮਹਿਲਾ ਦੇ ਕੱਪੜੇ ਫਾੜ ਦਿੱਤੇ। ਘਟਨਾ ਤੋਂ ਬਾਅਦ ਗੁੱਸੇ ਵਿੱਚ ਆਏ ਲੋਕਾਂ ਨੇ ਵੀਰਵਾਰ ਨੂੰ ਪੁਲਿਸ ਦੇ ਖਿਲਾਫ ਜੰਮ ਕੇ ਪ੍ਰਦਰਸ਼ਨ ਕੀਤਾ। ਦਰਅਸਲ ਪੀੜਿਤ ਮਹਿਲਾ ਦਾ ਪਤੀ ਨਸ਼ੀਲੇ ਪਦਾਰਥਾਂ ਦੀ ਤਸਕਰੀ ਦੇ ਇੱਕ ਮਾਮਲੇ ਵਿੱਚ ਫੜਿਆ ਗਿਆ ਸੀ ਅਤੇ ਪੀੜਿਤ ਮਹਿਲਾ ਸ਼ੂਗਰ ਦੇ ਮਰੀਜ਼ ਆਪਣੇ ਪਤੀ ਨੂੰ ਪੁਲਿਸ ਸਟੇਸ਼ਨ ਵਿੱਚ ਦਵਾਈ ਦੇਣ ਲਈ ਜਾ ਰਹੀ ਸੀ ਅਤੇ ਰਸਤੇ ਵਿੱਚ ਉਸ ਦੇ ਨਾਲ ਇਹ ਅਣਮਨੁੱਖੀ ਵਿਵਹਾਰ ਕੀਤਾ ਗਿਆ।
ਮੈਂ ਪੰਜ ਵਜੇ ਦਾ ਟਾਈਮ ਆ, ਮੈਂ ਤੇ ਮੇਰਾ ਹਸਬੰਡ ਘਰੋਂ ਜਾਣ ਡਿਆ ਸਾਂ। ਉੱਥੇ ਸਾਡਾ ਚੌਂਕੀ ਇੰਚਾਰਜ ਗੁਰਨਾਮ ਸਿੰਘ, ਉਹਨਾਂ ਨੂੰ ਉੱਥੋਂ ਉਹਨੇ ਫੜ ਲਿਆ ਵਾ। ਮੈਂ ਘਰ ਚਲੇ ਗਈ ਆ। ਉਸ ਤੋਂ ਬਾਅਦ ਵਿੱਚ ਉਹਨਾਂ ਤੇ ਉਹਨਾਂ ਪਰਚਾ ਕੱਟ ਦਿੱਤਾ ਵਾ। ਜਿਹੜੇ ਸਾਡੇ ਘਰ ਦੇ ਮਗਰ ਗਏ, ਉਹ ਵਾਪਸ ਆ ਗਏ ਆ। ਉਸ ਤੋਂ ਬਾਅਦ ਉਹਨਾਂ ਨੂੰ ਸ਼ੂਗਰ ਹੈ, ਮੈਂ ਉਹਨਾਂ ਦੀਆਂ ਗੋਲੀਆਂ ਦੇਣ ਜਾਣ ਡਈ ਆ। ਇਹ ਫੇਰ ਸਾਡੇ ਘਰ ਤੋਂ ਥੋੜੀ ਦੂਰ ਖਲੋਤਾ ਵਾ। ਉੱਥੇ ਮੇਰੇ ਨਾਲ ਬੁਰਾ ਭਲਾ ਬੋਲਿਆ ਵਾ। ਇਹਨੇ ਮੈਨੂੰ ਰੋਕਿਆ ਵਾ, ਅਸੀਂ ਰੁਕੇ ਆ। ਮੈਂ ਪੁੱਛਿਆ ਵੀ ਆ, ਮੈਂ ਕਿਹਾ ਵੀ ਤੂੰ ਹਾਲੇ ਕੱਲ ਦਿਹਾੜੀ ਦਸ ਹਜ਼ਾਰ ਰੁਪਇਆ ਲੈ ਕੇ ਉਹਨੂੰ ਛੱਡਿਆ ਸੀ ਤੇ ਅੱਜ ਤੂੰ ਫੇਰ ਉੱਤੇ ਪਰਚਾ ਕਰ ਦਿੱਤਾ। ਤੇ ਇਹਨੇ ਮੇਰਾ ਕਮੀਜ਼ ਖਿੱਚ ਕੇ ਮੇਰਾ ਕਮੀਜ਼ ਪਾੜ ਦਿੱਤਾ ਵਾ। ਆਹ ਵੇਖੋ। ਹਾਂਜੀ, ਨਾਲੇ ਇਹਨੇ ਮੇਰੇ ਮਤਲਬ ਥੱਪੜ ਮਾਰਨ ਦੀ ਕੋਸ਼ਿਸ਼ ਕੀਤੀ ਹੈ, ਮੈਂ ਪਿੱਛੇ ਹੋ ਗਈ ਆ। ਉਸ ਤੋਂ ਬਾਅਦ ਵਿੱਚ ਇਹ ਗੱਡੀ 'ਚ ਵੜ ਗਿਆ, ਇਹ ਗੱਡੀ ਭਜਾ ਕੇ ਚੌਂਕੀ ਲੈ ਗਿਆ। ਅਸੀਂ ਜੰਡਿਆਲੇ ਚਲੇ ਗਏ। ਮੈਂ ਰਾਤ ਢਾਈ ਵਜੇ ਤੱਕ ਜੰਡਿਆਲੇ ਥਾਣੇ ਰਹੀ ਆ, ਮੇਰੀ ਕੋਈ ਸੁਣਵਾਈ ਨਹੀਂ ਹੋਈ। ਮੈਂ।
ਔਰਤ ਦੇ ਨਾਲ ਹੋਏ ਇਸ ਅਤਿਆਚਾਰ ਦੇ ਮਾਮਲੇ ਤੋਂ ਬਾਅਦ ਪੰਜਾਬ ਪ੍ਰਦੇਸ਼ ਮਹਿਲਾ ਕਾਂਗਰਸ ਵੀ ਹਰਕਤ ਵਿੱਚ ਆਈ ਹੈ ਅਤੇ ਪਾਰਟੀ ਦੀ ਸੂਬਾ ਉਪ ਪ੍ਰਧਾਨ ਨਿਮਿਸ਼ਾ ਮਹਿਤਾ ਨੇ ਇਸ ਮਾਮਲੇ ਵਿੱਚ ਪੁਲਿਸ ਦੇ ਆਲਾ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਅਤੇ ਔਰਤ ਨੂੰ ਇਨਸਾਫ ਦਿਵਾਉਣ ਦੀ ਮੰਗ ਕੀਤੀ। ਨਿਮਿਸ਼ਾ ਨੇ ਕਿਹਾ ਕਿ ਕੇਂਦਰ ਸਰਕਾਰ ਨੇ ਔਰਤਾਂ ਦੇ ਖਿਲਾਫ ਹੋਣ ਵਾਲੇ ਅਤਿਆਚਾਰਾਂ ਦੇ ਖਿਲਾਫ ਕਾਨੂੰਨ ਪਾਸ ਕੀਤਾ ਹੈ ਅਤੇ ਇੱਥੇ ਖੁਦ ਹੀ ਪੁਲਿਸ ਔਰਤਾਂ ਤੇ ਅਤਿਆਚਾਰ ਕਰ ਰਹੀ ਹੈ।
ਕੱਲ ਸ਼ਾਮ ਇਹ ਹਾਦਸਾ ਬੰਡਾਲਾ ਪਿੰਡ ਦੇ ਵਿੱਚ ਹੋਇਆ ਔਰ ਉਹ ਲੇਡੀ ਰਾਤ ਦੇ ਢਾਈ ਵਜੇ ਤੱਕ ਢਾਈ ਵਜੇ ਤੱਕ ਥਾਣੇ ਦੇ ਵਿੱਚ ਧੱਕੇ ਖਾਂਦੀ ਰਹੀ ਔਰ ਐਸਐਚਓ ਨੂੰ ਆਸ਼ਵਾਸਨ ਦਿੰਦਾ, ਸਵੇਰੇ ਤੇਰਾ ਰਾਜੀਨਾਮਾ ਕਰਾ ਦਾਂਗੇ। ਦੇਖੋ, ਸੈਂਟਰ ਗਵਰਨਮੈਂਟ ਦੇ ਵਿੱਚ ਕਾਨੂੰਨ ਬਣਾਇਆ ਗਿਆ ਨਵਾਂ ਔਰਤਾਂ ਦੀ ਹਿਫਾਜ਼ਤ ਲਈ, ਤੇ ਇੱਥੇ ਐਸਐਚਓ ਕਹਿ ਰਿਹਾ ਤੇਰਾ ਰਾਜੀਨਾਮਾ ਕਰਾ ਕੇ ਤੇ ਤੋਰ ਦਾਂਗੇ ਤੈਨੂੰ।
ਇਸ ਦੌਰਾਨ ਪੂਰੇ ਮਾਮਲੇ ਵਿੱਚ ਦੋਸ਼ੀ ਪੁਲਿਸ ਦਾ ਥਾਣੇਦਾਰ ਗੁਰਨਾਮ ਸਿੰਘ ਆਪਣੇ ਤੇ ਲੱਗੇ ਸਾਰੇ ਦੋਸ਼ਾਂ ਤੋਂ ਇਨਕਾਰ ਕਰ ਰਿਹਾ ਹੈ।
ਝੂਠਾ ਇਲਜ਼ਾਮ ਹੈ ਜੀ। ਇਹ ਲੇਡੀ ਦੇ ਹਸਬੰਡ ਤੋਂ ਨਸ਼ੀਲੇ ਕੈਪਸੂਲ ਫੜੇ ਸੀ, ਉਹਦੇ ਸੰਬੰਧ ਚ ਕੇਸ ਰਜਿਸਟਰਡ ਕੀਤਾ ਹੈ ਜੀ। ਉਸ ਦੇ ਬਚਾਅ ਦੀ ਖਾਤਰ ਇਹਨੇ ਇਹ ਇਲਜ਼ਾਮਬਾਜ਼ੀ ਕਰ ਰਹੀ ਹੈ।
ਉਧਰ ਐਸਐਸਪੀ ਦਿਹਾਤੀ ਮਨਮੋਹਨ ਸਿੰਘ ਇਸ ਪੂਰੇ ਮਾਮਲੇ ਵਿੱਚ ਜਾਂਚ ਤੋਂ ਬਾਅਦ ਹੀ ਕਾਰਵਾਈ ਕਰਨ ਦਾ ਭਰੋਸਾ ਦੇ ਰਹੇ ਨੇ।
ਇਹਨਾਂ ਦੀ ਐਪਲੀਕੇਸ਼ਨ ਜਿਹੜੀ ਅਸੀਂ ਲੈ ਕੇ ਸੰਬੰਧਿਤ ਡੀਐਸਪੀ ਸਾਹਿਬ ਨੂੰ ਭੇਜ ਕੇ ਉਹਨਾਂ ਕੋਲ ਇਨਕੁਆਇਰੀ ਕਰਾ ਰਹੇ ਹਾਂ। ਉਹ ਜੋ ਰਿਪੋਰਟ ਆਏਗੀ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ।
ਇਸ ਔਰਤ ਦੇ ਨਾਲ ਹੋਏ ਅਤਿਆਚਾਰ ਦੇ ਖਿਲਾਫ ਆਵਾਜ਼ ਚੁੱਕਣ ਲਈ ਇਸ ਧਰਨੇ ਵਿੱਚ ਤਰਨਤਾਰਨ ਵਿੱਚ ਪੁਲਿਸ ਦੇ ਹੱਥੋਂ ਪੀੜਿਤ ਮਹਿਲਾ ਵੀ ਪੁੱਜੀ ਅਤੇ ਉਸ ਨੇ ਪੀੜਿਤ ਔਰਤ ਲਈ ਇਨਸਾਫ ਦੀ ਗੁਹਾਰ ਲਗਾਈ। ਪੰਜਾਬ ਵਿੱਚ ਪਿਛਲੇ ਦਿਨਾਂ ਵਿੱਚ ਔਰਤਾਂ ਉੱਤੇ ਅਤਿਆਚਾਰ ਦੇ ਮਾਮਲੇ ਲਗਾਤਾਰ ਵੱਧਦੇ ਜਾ ਰਹੇ ਨੇ, ਪਰ ਪੁਲਿਸ ਅਜਿਹੇ ਮਾਮਲੇ ਵਿੱਚ ਦੋਸ਼ੀਆਂ ਦੇ ਖਿਲਾਫ ਢਿੱਲਾ ਵਰਤਾਓ ਹੀ ਵਰਤ ਰਹੀ ਹੈ। ਆਪਣੇ ਕਰਮਚਾਰੀਆਂ ਤੇ ਪੁਲਿਸ ਦੀ ਕਾਰਵਾਈ ਅਦਾਲਤ ਦੇ ਡੰਡੇ ਤੋਂ ਬਾਅਦ ਹੀ ਹੁੰਦੀ ਹੈ ਅਤੇ ਇਸ ਮਾਮਲੇ ਵਿੱਚ ਵੀ ਸ਼ਾਇਦ ਪੁਲਿਸ ਨੂੰ ਕਾਰਵਾਈ ਕਰਨ ਲਈ ਲੰਬੀ ਜਦੋਜਹਿਦ ਕਰਨੀ ਪੈ ਸਕਦੀ ਹੈ। ਅੰਮ੍ਰਿਤਸਰ ਤੋਂ ਸੁਮਿਤ ਖੰਨਾ, jagbani ਟੀਵੀ ਲਈ।